ਜਦੋਂ ਪਾਉਣੇ ਪਏ ਨਾ ਹੁਣ ਇਹਨਾਂ ਨੂੰ ਪੱਠੇ, ਤੇ ਫੇਰ ਇਹਨਾਂ ਨੂੰ ਪਤਾ ਲੱਗਣਾ ਬੰਦੇ ਦੀ ਵੈਲਿਊ ਦਾ। ਵੇਖੀ ਕਿੱਦਾਂ ਨਿਕਲਦੀਆਂ ਡਾਡਾਂ।
ਉਹ ਕਿੱਧਰ ਨੂੰ ਮੂੰਹ ਚੁੱਕ ਲਿਆ ਈ? ਕਿੱਧਰ ਨੂੰ ਚੁੱਕ ਲਿਆ ਵਾ ਤੁਸੀਂ ਅੱਜ ਫੇਰ ਲਫਾਫਾ ਆਪਣਾ? ਕਿੱਧਰ ਨੂੰ ਚੱਲ ਪਏ ਜੇ?
ਮੈਂ ਇੱਥੇ ਰਹਿਣਾ ਹੀ ਨਹੀਂ ਆ, ਮੈਨੂੰ ਨਹੀਂ ਪਤਾ। ਵੱਡਿਆ ਮੇਰਾ ਹਿਸਾਬ ਕਰ, ਮੈਂ ਚੱਲਿਆ ਵਾਂ ਬੰਬੇ।
ਬੰਬੇ ਕੀ ਕਰਨ ਜਾਣਾ ਤੂੰ?
ਮੈਂ ਹੀਰੋ ਬਣਨਾ ਵਾ, ਮੇਰਾ ਹਿਸਾਬ ਕਰ।
ਹਿਸਾਬ ਉਹ ਘਰਾਂ 'ਚ ਹਿਸਾਬ ਨਹੀਂ ਹੁੰਦੇ, ਨਾਲੇ ਤੂੰ ਇੱਥੇ ਮੰਡੀ 'ਚ ਸੀਜ਼ਨ ਨਹੀਂ ਲਾਇਆ ਵੀ ਤੇਰਾ ਹਿਸਾਬ ਕਰ ਦਈਏ।
ਤੁਸੀਂ ਤੇ ਮੇਰੇ ਸੀਜ਼ਨ ਖਰਾਬ ਕਰਤੇ ਆ ਨਾ, ਸੀਜ਼ਨ 1 ਸੀਜ਼ਨ 2, ਹਾਇਓ ਮੇਰੀਆਂ ਵੈਬ ਸੀਰੀਆਂ।
ਕਿਹੜੀਆਂ ਡੈਬ ਸੀਜ਼ਰੀਆਂ ਬਣਾਉਂਦਾ ਫਿਰਦਾ ਵਾਂ ਤੂੰ?
ਮੈਨੂੰ ਨਹੀਂ ਪਤਾ, ਮੈਂ ਜਾਣਾ ਵਾ ਬੰਬੇ, ਮੈਂ ਬਣਨਾ ਹੀਰੋ, ਮੈਨੂੰ ਪੈਸੇ ਦਿਓ ਤੇ ਮੈਂ ਜਾਵਾਂ।
ਇਹ ਕਿੰਨੇ ਸਲਾਹ ਦੇਤੀ ਤੈਨੂੰ ਹੀਰੋ ਵਾਲੀ ਅੱਜ ਵੀ ਹੀਰੋ ਬਣਨਾ ਵਾ?
ਮੈਨੂੰ ਮੇਰਾ ਉਸਤਾਦ ਕਹਿੰਦਾ ਵਾ ਕਿ ਤੂੰ ਆਸਕਰ ਲੈ ਕੇ ਆਉਣਾ ਵਾ।
ਤੇ ਉਹਨੂੰ ਕਹਿ ਪੱਠੇ ਕੌਣ ਲੈ ਕੇ ਆਊਗਾ ਜੇ ਆਸਕਰ ਮੈਂ ਲੈ ਕੇ ਆਊਂਗਾ? ਤੇ
ਤੇ ਤੂੰ ਲੈ ਆ, ਤੇਰਾ ਕਿਹੜਾ ਆਪਰੇਸ਼ਨ ਹੋਇਆ ਵਾ?
ਤੇਰੇ ਹੁੰਦਿਆਂ ਪੱਠੇ ਮੈਂ ਪਾਵਾਂ, ਛੋਟੇ ਭਰਾ ਦੇ ਹੁੰਦਿਆਂ?
ਤੇ ਛੋਟੇ ਭਰਾ ਪੱਠੇ ਪਾਉਣ ਤੇ ਰੱਖਣੇ ਤੁਸੀਂ, ਮੈਂ ਨਹੀਂ ਪਾਉਣੇ ਪੱਠੇ ਪੁੱਠੇ।
ਤੈਨੂੰ ਪਤਾ ਨਹੀਂ ਕਿੰਨੇ ਸਲਾਹਾਂ ਦੇਤੀਆਂ, ਕੰਮ ਗੁੰਮ ਕਰੀਦਾ ਹੁੰਦਾ ਘਰ ਦਾ।
ਅੱਗੇ ਵੀ ਸਾਰੇ ਕੰਮ ਮੈਂਗੋ ਕਰਦਾ ਵਾਂ, ਤੂੰ ਥੋੜਾ ਕਰਦਾ, ਬੈਠਾ ਰਹਿਣਾ ਮੰਜੇ ਤੇ। ਵੱਡਿਆ ਮੇਰੀ ਗੱਲ ਮੰਨ ਲਾ, ਇੱਥੇ ਪੈਲੀਆਂ 'ਚ ਕਿੰਨਾ ਕੁ ਚਿਰ ਰੁਲਦੇ ਰਵਾਂਗੇ ਆਪਾਂ।
ਤੇ ਫੇਰ ਕੀ ਹੀਰੋ ਬਣ ਚੱਲ ਜੀਏ?
ਮੈਨੂੰ ਦੇ ਪੈਸੇ, ਥੋੜਾ ਬਹੁਤਾ ਖਰਚਾ ਕਰ ਮੇਰੇ ਤੇ। ਮੈਨੂੰ ਪੰਡਤ ਨੇ ਕਿਹਾ ਵਾ ਕਿ ਤੁਹਾਡੇ ਹੁਣ ਵਾਰੇ ਨਿਆਰੇ ਹੀ ਆ, ਬਸ ਤੁਸੀਂ ਚੜਾਈਆਂ ਤੇ ਹੀ ਰਹਿਣਾ ਵਾ।
ਹਾਂ, ਕਿਹੜੀਆਂ ਚੜਾਈਆਂ ਤੇ ਰਹਿਣਾ? ਨੈਣਾ ਦੇਵੀਆਂ ਵਾਲੀਆਂ ਤੇ?
ਉਹ ਪੰਜਾਬੀਆਂ ਦੀਆਂ ਚੜਾਈਆਂ ਫੇਮਸ ਹੋਣਾ ਵਾ, ਐਕਟਰਾਂ ਵਾਲੀਆਂ ਚੜਾਈਆਂ 'ਚ ਰਹਿਣਾ ਵਾ।
ਆਹਾ
ਤੈਨੂੰ ਪਤਾ ਨਹੀਂ ਪੰਜਾਬੀਆਂ ਦੀ ਅੱਗੇ ਵੇਖ ਕਿੰਨੀ ਬੱਲੇ ਬੱਲੇ ਆ, ਕਿੰਨੇ ਝੰਡੇ ਝੂਲਣ ਡੇ ਆ।
ਆਹ ਝੰਡੇ ਤੇ ਝੂਲਣ ਡਿਆ ਕਿਸਾਨ ਸੰਘਰਸ਼ ਕਮੇਟੀ ਦੇ ਬਹੁਤ, ਕਦੀ ਕਿਤੇ ਧਰਨੇ, ਕਦੀ ਕਿਤੇ ਧਰਨੇ, ਕੁਛ ਲੱਭਣ ਨਹੀਂ ਡਿਆ, ਪੰਜਾਬੀਆਂ ਦੇ ਝੰਡੇ ਝੂਲਣੇ ਹੀ ਆ।
ਇਹੋ ਤਾਂ ਤੁਹਾਨੂੰ ਪਤਾ ਨਹੀਂ ਆ, ਇੱਥੇ ਤੇ ਤੁਸੀਂ ਮਾਰ ਖਾਣ ਡੇ ਜੇ। ਹਾਸੇ ਅੜੀ ਤੇ ਨਾ ਵੇਖੀ, ਹੁਣ ਮੈਂ ਆਸਕਰ ਲੈ ਕੇ ਆਉਣਾ ਹੀ ਆ।
ਤੈਨੂੰ ਕਹਿਣਾ ਪਹਿਲਾਂ ਪੱਠੇ ਲੈ ਆ, ਆਸਕਰ ਬਾਅਦ ਦੇ ਵਿੱਚ ਲੈ ਆਈ। ਆਸਕਰ ਤੈਨੂੰ ਮੁੱਲ ਨਾ ਲੈ ਦਈਏ।
ਉਹ ਮੁੱਲ ਮੁੱਲ ਨਹੀਂ ਆਉਂਦਾ, ਉਹ ਮਿਹਨਤਾਂ ਕਰਨੀਆਂ ਪੈਂਦੀਆਂ ਵਾ।
ਹਾਂ,
ਤੁਸੀਂ ਤਾਂ ਮੈਨੂੰ ਪੱਠਿਆਂ 'ਚ ਹੀ ਰੋਲ ਦੇਣਾ ਵਾ, ਮੈਂ ਆਸਕਰ ਕੀ ਲੈ ਕੇ ਆਉਣਾ ਵਾ। ਉਹ ਜਿਨ੍ਹਾਂ ਨੇ ਹੀਰਾ ਪਛਾਣਨਾ ਸੀ ਨਾ, ਉਹਨਾਂ ਨੇ ਪਛਾਣ ਲਿਆ ਵਾ।
ਉਹਨਾਂ ਨੂੰ ਕਹ ਪਛਾਣ ਲਿਆ ਵਾ ਨਾ ਹੀਰਾ ਤੇ ਚੱਟ ਕੇ ਤੇ ਮਰ ਜਾਓ।
ਹਾਂ ਵੇਖ ਕਿੱਡੀ ਕਲਹਿਣੀ ਜ਼ਬਾਨ ਕੱਢਣ ਡਿਆ, ਮਰ ਜੋ। ਇਹ ਇੱਕ ਤਾਂ ਤੁਹਾਡੇ ਬੰਦਿਆਂ ਨੂੰ ਉਹ ਕਾਮਯਾਬ ਕਰਨਾ ਤੇ ਤੁਸੀਂ ਉੱਤੋਂ ਉਹਨਾਂ ਨੂੰ ਗਾਲਾਂ ਦਓ।
ਕਾਮਯਾਬੀ ਕਾਹਦੀ, ਉਹਨੇ ਤੈਨੂੰ ਉਂਗਲਾਂ ਤੇ ਉਹਨਾਂ ਨੇ ਵੱਖਰਾ ਤੈਨੂੰ ਉਂਗਲ ਚਾੜੀ ਆ ਉਹਨਾਂ ਨੇ।
ਉਂਗਲ ਨਹੀਂ ਚਾੜੀ, ਉਹਨਾਂ ਮੇਰਾ ਟੈਲੈਂਟ ਪਛਾਣਿਆ ਵਾ, ਤੁਹਾਨੂੰ ਕੋਈ ਕਦਰਾਂ ਹੀ ਨਹੀਂ ਆ।
ਬੱਲੇ,
ਵੱਡਿਆ ਮੈਨੂੰ ਬੰਬੇ ਇੱਕ ਵਾਰੀ ਜਾ ਲੈਣ ਦੇ, ਜਾਂ ਫਿਲਮਾਂ ਵਾਲੇ ਨਾ ਅੱਗੜ ਪਿਛੜ ਫਿਰਨਗੇ ਨਾ ਤੇਰੇ ਭਰਾ ਦੇ, ਤੇ ਤੂੰ ਮੈਨੂੰ ਤਾਂ ਕਹੀਂ।
ਉਹ ਤੇ ਹੁਣ ਵੀ ਤੁਰੇ ਫਿਰਨ ਡਏ।
ਵੇਖਿਆ ਹਾਲੇ ਤਾਂ ਮੈਂ ਕੁਛ ਕੀਤਾ ਵੀ ਨਹੀਂ ਆ ਤੇ ਮੇਰੇ ਮਗਰ ਮਗਰ ਤੁਰੇ ਫਿਰਨ ਡੇ ਆ।
ਉਹ ਕੁੜਿਆ ਮੂਰਖਾ, ਜਾ ਕੇ ਉਹਨਾਂ ਦੀਆਂ ਫਿਲਮਾਂ ਮੋੜ ਕੇ ਆ ਜਿਨ੍ਹਾਂ ਦੀਆਂ ਕਿਰਾਏ ਤੇ ਲਿਆਂਦੀਆਂ ਈ।
ਫਿਲਮਾਂ ਵੀ ਮੈਂ ਉਹਨਾਂ ਦੀਆਂ ਦੇ ਦੂੰਗਾ, ਤੂੰ ਮੈਨੂੰ ਪੈਸੇ ਤੇ ਦੇ ਪਹਿਲਾਂ।
ਪੈਸੇ ਵੀ ਤੈਨੂੰ ਦਿੰਨੇ ਆ, ਕੋਈ ਨਹੀਂ, ਹੌਸਲਾ ਕਰ।
ਉਹ ਐਡਾ ਮੈਂ ਵੈਲ ਟੈਲੈਂਟਡ ਬੰਦਾ ਵਾਂ ਤੇ ਤੁਸੀਂ ਮੈਨੂੰ ਪੱਠਿਆਂ 'ਚ ਹੀ ਰੋਲੀ ਜਾਣ ਡੇ ਜੇ। ਉਹ ਜਿਨ੍ਹਾਂ ਨੇ ਹੀਰਾ ਪਛਾਣਨਾ ਸੀ ਨਾ ਵੱਡਿਆ, ਉਹਨਾਂ ਨੇ ਪਛਾਣ ਲਿਆ ਵਾ।
ਹਾਂ, ਉਹ ਫਿਰ ਤੈਨੂੰ ਨਹੀਂ ਪਤਾ ਕਮਲਿਆ, ਹੀਰਾ ਜਿਹੜਾ ਹੁੰਦਾ ਨਾ ਉਹ ਘਸ ਕੇ ਬਣਦਾ ਵਾ, ਤੇ ਅਸੀਂ ਤੈਨੂੰ ਘਸਾਉਣ ਡਏ ਆ।
ਹਾਂ ਐਦਾਂ ਮੈਨੂੰ ਕਸਾਈ ਜਾਂਦਾ, ਮੇਰੇ ਚੋਂ ਜਿੰਨ ਕੱਢਣਾ ਵਾ।
ਐਡਾ ਕਿਤੇ ਤੂੰ ਅਲਾਦੀਨ।
ਆ ਵੇਖ ਲਾ, ਬੂਟੇ ਨੇ ਰੋਟੀ ਛੱਡੀ ਇੱਕ ਦਿਨ ਤੇ ਉਹਦੇ ਘਰਦਿਆਂ ਨੇ ਇਹਨੂੰ ਸਾਈਕਲ ਲੈ ਦਿੱਤਾ ਵਾ।
ਤੇ ਅਸੀਂ ਤੇ ਤੈਨੂੰ ਮੋਟਰਸਾਈਕਲ ਲੈ ਕੇ ਦਿੱਤਾ, ਉਹਨਾਂ ਸਾਈਕਲ ਹੀ ਲੈ ਕੇ ਦਿੱਤਾ ਵਾ। ਅਸੀਂ ਤੇ ਵਿੱਚ ਮੋਟਰ ਵੀ ਪਵਾ ਕੇ ਦਿੱਤੀ ਤੈਨੂੰ ਨਾਲ।
ਤੁਸੀਂ ਆਪਣੀ ਲੋੜ ਨੂੰ ਲੈ ਕੇ ਦਿੱਤਾ ਵਾ, ਉੱਤੋਂ ਮਗਰ ਉਹਦੇ ਰੇੜੀ ਲਵਾਤੀ ਆ ਕਿ ਢੋਈ ਜਾ ਪੱਠੇ।
ਤੇ ਪੱਠੇ ਕਿੰਨੇ ਢੋਣੇ ਆ? ਤੂੰ ਹੀ ਢੋਣੇ ਆ।
ਤੇ ਮੈਂ ਬਾਬਾ ਵਿਸ਼ਵਕਰਮਾ ਵਾਂ ਕਿ ਮੇਰੇ 10 ਹੱਥ ਆ, ਸਾਰੇ ਕੰਮ ਮੈਨੂੰ ਦੱਸੀ ਜਾਣ ਡੇ ਜੇ। ਤੂੰ ਵੀ ਕੁਝ ਕੁ ਉੱਠ ਕੇ ਕਰ ਲਾ ਕਿ ਤੂੰ ਛੋਲੇ ਵਾਲਾ ਠਾਕਰ ਬਣਿਆ ਬੈਠਾ ਵਾਂ।
ਚੱਲ ਫਿਰ ਪਾਣੀ ਦੇ ਢਾਹ ਉੱਠ ਕੇ ਡੰਗਰਾਂ ਨੂੰ।
ਪਾਣੀ ਕੌਣ ਮੈਂ ਢਾਵਾਂ?
ਆਹੋ।
ਪਾਣੀ ਮੈਂ ਢਾ ਦਿੰਨਾ ਵਾਂ, ਮੈਂ ਪੱਠੇ ਪੁੱਠੇ ਨਹੀਂ ਪਾਉਣੇ।
ਚੱਲ ਇੰਨਾ ਕੰਮ ਤੇ ਕਰ, ਬਾਕੀ ਬਾਅਦ ਦੇ ਵਿੱਚ ਵੇਖਦੇ ਆ।
ਇੱਕ ਗੱਲ ਦੱਸਾਂ ਵੱਡਿਆ, ਕਰਨ ਤੇ ਤੁਸੀਂ ਧੱਕਾ ਹੀ ਡਏ ਜੇ। ਕੋਈ ਨਹੀਂ, ਭਗਵੰਤ ਮਾਨ ਨੂੰ ਪਹਿਲਾਂ ਲੋਕ ਮਖੌਲ ਕਰਦੇ ਸੀ ਤੇ ਵੇਖ ਲਾ ਅੱਜ ਕਿੱਥੇ ਗਿਆ, ਅਗਲਾ ਮੁੱਖ ਮੰਤਰੀ ਬਣਿਆ ਪੰਜਾਬ ਦਾ।
ਤੇ ਤੂੰ ਵੀ ਕੁਝ ਬਣ, ਤੂੰ ਨਹੀਂ ਕੁਝ ਬਣਨਾ।
ਤੁਸੀਂ ਮੈਨੂੰ ਬੰਦ ਦੋਗੇ ਤੇ ਤਾਂ ਹੀ ਆ, ਪੱਠਿਆਂ 'ਚ ਰੱਖਿਆ ਮੈਨੂੰ।
ਕੀ ਬਣਨਾ ਵਾ ਤੂੰ?
ਮੈਂ ਹੀਰੋ ਬੰਨਾ, ਮੈਨੂੰ ਦੇ ਮੇਰੇ ਪੈਸੇ ਤੇ ਮੈਂ ਜਾਵਾਂ ਯਾਰ।
ਮੈਨੂੰ ਇਹ ਪਹਿਲਾਂ ਗੱਲ ਦੱਸ ਵੀ ਤੈਨੂੰ ਇਹ ਸਲਾਹ ਕਿੰਨੇ ਦਿੱਤੀ ਆ? ਐਕਟਰਾਂ ਵਾਲਾ ਤੇਰਾ ਪਹਿਲਾਂ ਹੈਗਾ ਵਾ ਮੂੰਹ, ਮੈਨੂੰ ਇਹ ਗੱਲ ਦੱਸ।
ਤੈਨੂੰ ਪਤਾ ਬੀਬੀ ਮੈਨੂੰ ਨਿੱਕੇ ਹੁੰਦੇ ਨੂੰ ਕਹਿੰਦੀ ਹੁੰਦੀ ਸੀ ਕਿ ਮੇਰਾ ਪੁੱਤ ਧਰਮਿੰਦਰ ਆ।
ਬੀਬੀ ਤੇ ਮੈਨੂੰ ਵੀ ਸਨੀ ਦਿਓਲ ਕਹਿੰਦੀ ਹੁੰਦੀ, ਮੈਂ ਤੇ ਨਹੀਂ ਤੇਰੇ ਵਾਂਗੂ ਤੁਰ ਪਿਆ ਹੀਰੋ ਬਣਨ। ਹੈਂ, ਉਹ ਕੀ ਗੱਲ ਹੋ ਗਈ ਆ?
ਬੀਬੀ ਦੀ ਯਾਦ ਆ ਗਈ ਆ।
ਚੱਲ ਕੋਈ ਨਹੀਂ, ਬੀਬੀ ਆਂਦੀ ਸੀ ਨਾ ਕਿ ਵੱਡੇ ਭਰਾ ਦੇ ਨਾਲ ਹੀ ਰਹੀਂ, ਹੈਂ, ਤੇ ਤੈਨੂੰ ਮੈਂ ਇਕੱਲੇ ਨੂੰ ਨਹੀਂ ਜਾਣ ਦੇਣਾ, ਮੈਂ ਤੇਰੇ ਨਾਲ ਹੀ ਜਾਣਾ ਬੰਬੇ।
ਮੈਂ ਨੀ ਤੈਨੂੰ ਖੜਦਾ ਖੁੜਦਾ ਵੀ।
ਕਿਉਂ?
ਨੌਂਦੀ ਸੌਦੀ ਤੇ ਤੂੰ ਇਕੱਲੇ ਨੇ ਰੋਟੀ ਖਾ ਜਾਣੀ ਆ, ਮੈਂ ਉੱਥੇ ਭੁੱਖਾ ਹੀ ਸੌਂਇਆ ਕਰੂੰਗਾ।
ਉਹ ਕੁਛ ਨਹੀਂ ਹੁੰਦਾ।
ਕੋਈ ਨਹੀਂ, ਪਹਿਲਾਂ ਮੈਨੂੰ ਉੱਥੇ ਜਗ੍ਹਾ ਬਣਾ ਦੇ, ਫੇਰ ਮੈਂ ਤੈਨੂੰ ਸੱਦ ਲੂੰਗਾ।
ਤੂੰ ਲੱਗਦਾ ਮਗਰਲੀ ਵੀ ਡਾ ਬਹਿਣੀ ਆ ਜਗ੍ਹਾ ਜਿਹੜੀ ਅਗਲੀ ਬਣਾਉਂਦਿਆਂ ਬਣਾਉਂਦਿਆਂ। ਬੰਦਾ ਬਣ ਤੇ ਮੁੜਿਆ ਨਾ ਇਹ ਕੰਮੇ ਪੈ। ਬਾਕੀ ਤੈਨੂੰ ਮੈਂ ਦੱਸਾਂ, ਮਾਵਾਂ ਜਿਹੜੀਆਂ ਹੁੰਦੀਆਂ ਨਾ, ਉਹਨਾਂ ਲਈ ਪੁੱਤ ਉਹਨਾਂ ਦੇ ਹੀਰੋ ਹੀ ਹੁੰਦੇ ਆ, ਠੀਕ ਆ? ਕਿਸੇ ਵੀ ਮਾਂ ਨੂੰ ਪੁੱਛੀਏ ਤੇ ਮਾਂ ਤੇ ਮੈਨੂੰ ਵੀ ਸਨੀ ਦਿਓਲ ਕਹਿੰਦੀ। ਵੈਸੇ ਕੋਈ ਫਰਕ ਹੈਗਾ ਸਨੀ ਦਿਓਲ ਤੇ ਮੇਰੇ ਚ, ਦੱਸ?
ਆਹੋ, ਜ਼ਿਆਦਾ ਫਰਕਤ ਨਹੀਂ ਆ, ਉਹ ਸਨੀ ਦਿਓਲ ਆ ਤੇ ਤੂੰ ਸਨੀ ਢੋਲ ਆ।
ਓਏ ਤੇਰੇ ਵਰਗੇ ਘਰ ਰੋੜ ਬਹਿੰਦੇ ਹੁੰਦੇ ਈ, ਉਹ ਘਰ ਰੋੜ ਬਹਿੰਦੇ ਹੁੰਦੇ ਤੇਰੇ ਵਰਗੇ ਇਹੋ ਜਿਹੇ ਕੰਮਾਂ 'ਚ।
ਉਹ ਕਿਤੇ ਨਹੀਂ ਰੁੜਦਾ ਤੇਰਾ ਘਰ, ਇਹ ਗਾੜੀ ਘੱਗਰ ਦਰਿਆ 'ਚ ਨਹੀਂ ਆਉਂਦਾ ਕਿ ਰੁੜ ਜੇ ਲੱਗਾ ਵਾ। ਵੇਖ, ਜਦੋਂ ਫਿਲਮਾਂ 'ਚ ਨਾ ਆਇਆ ਕਰੂ ਤੇਰੇ ਭਰਾ ਦਾ, ਸੇਵਕ ਬੱਚਨ, ਸੇਵਕਾਨ ਹਾਸ਼ਮੀ, ਸੇਵਕ ਛੱਟੀ, ਵੇਖ ਕਿੰਨਾ ਸੋਹਣਾ ਲੱਗਦਾ ਨਾ।
ਹਾਂ ਹਾਂ,
ਤੇ ਤੂੰ ਗੱਲ ਭੋਰਾ ਹੀ ਨਹੀਂ ਮੇਰੀ ਸੁਣ ਡਿਆ।
ਓਏ ਕਰੋੜਾਂ ਰੁਪਈਆਂ ਦੇ ਐਕਟਰ ਆ ਓਏ, ਤੂੰ ਆਪਣਾ 150 ਵਾਲਾ ਮੂੰਹ ਉਹਨਾਂ ਦੇ ਨਾਲ ਰਲਾਉਣ ਡਿਆ ਹੈਂ। ਤੇਰਾ ਤੇ ਨਾਂ ਵੀ ਜੇ ਉਹਨਾਂ ਨੇ ਰੱਖਿਆ ਨਾ ਸੇਵਕ ਸਲੇਟੀ ਹੋਣਾ ਵਾ, ਸੇਵਕ ਸੇਠੀ ਐ। ਤੈਨੂੰ ਪਤਾ ਨਹੀਂ ਕਿਹੜੇ ਬੰਦੇ ਨੇ ਮੱਤ ਦੇਤੀ ਐ ਇਹ।
ਤੈਨੂੰ ਪਤਾ ਮੇਰੇ ਨਾਲ ਮੇਰਾ ਉਸਤਾਦ ਚਿੱਚੜ ਚੱਲਿਆ ਵਾ।
ਚਿੱਚੜ ਕਿਹੜਾ, ਜਿਹੜਾ ਚੱਡਿਆਂ 'ਚ ਰਹਿੰਦਾ ਵਾ?
ਤੂੰ ਮੇਰੇ ਉਸਤਾਦ ਨੂੰ ਕੋ ਮਾੜਾ ਕਹਿਣਾ, ਭਰਾ ਹੋਏਗਾ ਤੇ ਘਰ ਹੋਏਗਾ।
ਤੇ ਬਾਹਰ ਭਰਾ ਕਿਹੜੇ ਹੁੰਦੇ ਆ?
ਬਾਹਰ ਵੀ ਭਰਾ ਤੇਰੇ ਵਰਗੇ ਦੁਸ਼ਮਣ ਬਥੇਰੇ ਤੁਰੇ ਫਿਰਦੇ ਆ।
ਤੈਨੂੰ ਕਹਿਣਾ ਬੰਦਿਆਂ ਵਾਂਗੂ ਗੱਲ ਮੰਨ ਜਾ, ਤੂੰ ਘਰ ਰੋੜ ਬਣਾ ਹੀ ਤੇਰੇ ਵਰਗੇ ਘਰ।
ਤੂੰ ਕਿਉਂ ਨਹੀਂ ਮੰਨਣ ਡਿਆ? ਤੁਸੀਂ ਵੀ ਕਿਸੇ ਕੰਜਰ ਦੀ ਮੰਨ ਲਓ।
ਤੂੰ ਤੇ ਹਿੱਸੇ ਮੰਗਣ ਡਿਆ ਆ ਕੇ ਕਿ ਮੇਰਾ ਹਿੱਸਾ ਦੇ ਦੋ, ਹਿੱਸਾ ਤੇਰਾ ਬਹੁਤ ਗਾੜੀ ਕਿਤੇ ਬਰਾਏ ਮਿਲਿਆ ਵੀ ਜਿਹਦੇ ਵਿੱਚੋਂ ਹਿੱਸਾ ਕੱਢ ਦਈਏ ਤੇਰਾ। ਤੈਨੂੰ ਪਤਾ ਵੀ ਹੈਗਾ ਵਾ ਬੰਬਾ ਕਿੱਥੇ ਪੈਂਦਾ ਵਾ?
ਪਤਾ ਮੈਨੂੰ ਬੰਬਾ ਪੈਂਦਾ ਹਾਂ, 2 ਕਿੱਲਿਆਂ ਤੇ ਬੰਬਾ ਵਾ।
ਉਹ ਅਗਲ ਦੇ ਆਨੇ ਆ, ਉਹ ਬੰਬੇ ਟੈਂਟ ਹਾਊਸ ਸੀ ਉਹ, ਉਹਦੇ 'ਚ ਨਾ ਜਾ ਵੜੀ ਕਿਤੇ, ਉਹਨਾਂ ਤੰਬੂ ਕਨਾਤਾਂ ਲਵਾਉਣਗੀਆਂ ਤੇਰੇ ਕੋਲ, ਮੁੜ ਕੇ ਫੇਰ ਕਹੇਗਾ ਕਿ ਮੈਂ ਵਿਸ਼ਵਕਰਮਾ ਵਾਂ।
ਵੱਡੇ ਮੈਂ ਤੈਨੂੰ ਕਹਿ ਤਾ ਮੈਨੂੰ ਮੇਰਾ ਹਿੱਸਾ ਦੇ ਦੇ। ਹਲੇ ਤਾਂ ਮੈਂ ਸਨੀ ਦਿਓਲ ਨਾਲ ਜਾ ਕੇ ਫਿਲਮ ਕਰਨੀ, ਉਹ ਮੈਨੂੰ ਉਡੀਕਣ ਡਿਆ ਹੋਣਾ।
ਕਿਹੜੀ ਫਿਲਮ ਕਰਨੀ ਤੂੰ ਸਨੀ ਦਿਓਲ ਨਾਲ, ਮੈਨੂੰ ਵੀ ਦੱਸ ਹਾਂ।
ਉਹ ਫਿਲਮ ਵੇਖੀ ਉਹ ਕਾਦੀਆ, ਇਨ ਕੁੱਤੋਂ ਕੇ ਸਾਹਮਣੇ ਮਤ ਨਾਚਣਾ।
ਓਏ ਜਾ ਓਏ ਭਰਾਵਾ, ਰੱਬ ਨੂੰ ਰਹਿਣ ਦੇ ਜਾ ਕੇ।
ਹਾਂ
ਹੈਂ, ਦੋਵੇਂ ਫਿਲਮਾਂ ਤੂੰ ਪਿਓ ਪੁੱਤਾਂ ਦਾ ਕੋਈ ਨਵਾਂ ਹੀ ਵਰਜਨ ਬਣਾਏਗਾ। ਮੈਨੂੰ ਲੱਗਦਾ ਤੂੰ ਦੋਵੇਂ ਫਿਲਮਾਂ ਵੇਖ ਕੇ ਇਹਦੇ ਵਿੱਚ ਕੜਛੀ ਮਾਰਤੀ ਔਰ ਦੋਵੇਂ ਰਲ ਗਈਆਂ ਤੇਰੀਆਂ।
ਲੈ, ਕੜਛੀ ਮਾਰਤੀ ਕਰਤੀ ਹਲਵਾਈਆਂ ਵਾਲੀ।
ਹੈਂ,
ਤੂੰ ਨਾ ਆਪਣਾ ਕੰਮ ਛੱਡੀ, ਹਲਵਾਈਆਂ ਵਾਲੀ ਵਿੱਚ ਕੜਛੀ ਮਾਰਤੀ। ਲੈ
ਖੁਰਪਾ ਮਾਰ ਲੈਨੇ ਆ ਫਿਰ।
ਤੂੰ ਖੁਰਪੇ ਕੜਛੀਆਂ 'ਚ ਹੀ ਵੜੇ ਰਹਿਣਾ ਵਾ, ਮੈਂ ਤੇਰਾ ਹਿਸਾਬ ਲਾ ਲਿਆ ਵਾ, ਤੁਸੀਂ ਨਹੀਂ ਕਾਮਯਾਬ ਹੋ ਸਕਦੇ।
ਹਾਂ,
ਉਹ ਮੈਂ ਤਾਂ ਚਾਹੁੰਦਾ ਵਾਂ ਤੂੰ ਗਲੀ 'ਚ ਤੁਰੇ ਆ ਸੀਨਾ ਚੌੜਾ ਕਰਕੇ ਤੇ ਫਸ ਫਸ ਲੰਘੇ ਗਲੀ ਥਾਣੀ।
ਉਹ ਮੈਂ ਤੇ ਅੱਗੇ ਫਸ ਫਸ ਲੰਘਣ ਡਿਆ, ਹੋਰ ਕਿੰਨਾ ਕੁ ਚੌੜਾ ਕਰਨਾ ਮੇਰਾ ਸੀਨਾ।
ਉਹ ਦਿਖਣ ਹੀ ਡਿਆ ਵਾ, ਬੈਠਾ ਰਹਿਣਾ ਮੰਜੇ ਤੇ ਮੰਜੇ ਤੋੜਦਾ ਰਹਿਣਾ ਵਾ, ਮੈਨੂੰ ਕੰਮੇ ਲਾ ਛੱਡਦਾ ਵਾ, ਕਦੀ ਐਨੂੰ ਚੱਲ ਜਾ ਕਦੀ ਐਨੂੰ ਚੱਲ ਜਾ। ਹੋਰ ਰੱਬਾ ਕਿਉਂ ਕੀਤਾ ਮੇਰੇ ਨਾਲ ਧੱਕਾ, ਕਿੱਧਰ ਗਰੀਬਾਂ ਵੱਲ ਸੁੱਟਤਾ ਈ, ਪਛਤਾਉਣ ਡਿਆ ਮੈਂ ਤੁਹਾਡੇ ਵੱਲ ਜੰਮ ਕੇ।
ਰਿਲਾਇੰਸ ਵਾਲਿਆਂ ਦੇ ਘਰ ਡਿੱਗਣਾ ਸੀ।
ਕਾਸ਼ ਕਿਤੇ ਮੈਂ ਡਿੱਗਦਾ ਉਹਨਾਂ ਘਰ, ਹੁਣ ਨੂੰ ਮੈਂ ਕੋਈ ਹੀਰੋ ਤੇ ਬਣਿਆ ਹੁੰਦਾ। ਤੁਹਾਨੂੰ ਨਹੀਂ ਮੇਰੀ ਕਦਰ, ਮੇਰਾ ਹਿੱਸਾ ਦੇ ਤੇ ਮੈਂ ਜਾਵਾਂ।
ਹਾਂ, ਦੋ ਵੱਛੀਆਂ ਤੇ ਖੱਤੀ ਆਉਂਦੀ ਇੱਕ ਤੇਰੇ ਹਿੱਸੇ, ਠੀਕ ਆ? ਉਹ ਤੈਨੂੰ ਦੇ ਦਿੰਦੇ ਸਵੇਰੇ ਸੱਦ ਕੇ ਪਟਵਾਰੀ।
ਕੋਈ ਖੱਤੀ ਵਸੀਆਂ ਨਹੀਂ, ਪਾਪਾ ਜੀ ਕਹਿੰਦੇ ਸੀ ਕਿ ਪੂਰਾ ਹਿੱਸਾ ਲੈਣਾ ਇਹਨਾਂ ਕੋਲੋਂ, ਨਾਲੇ ਆਪਣੀ ਆਉਣ ਡਈ ਆ ਰੋਡ 'ਚ ਪੈਲੀ, ਉਸ ਹਿਸਾਬ ਨਾਲ ਮੈਨੂੰ ਪੈਸੇ ਦੇ।
ਕਿਹੜੇ ਰੋਡ 'ਚ ਆਉਣ ਡਈ ਆਪਣੀ ਪੈਲੀ, ਜਿਹੜਾ ਦਾਲ ਚੋਂ ਨਿਕਲਦਾ?
ਐਵੇਂ ਮੇਰੇ ਨਾਲ ਅੜਿੱਕਾਂ ਜਿਹੀਆਂ ਨਾ ਵੱਢੀ ਜਾ, ਮੈਂ ਤੈਨੂੰ ਕਹਿ ਤਾ ਨਾ ਮੇਰਾ ਹਿੱਸਾ ਦੇ ਤੇ ਮੈਂ ਜਾਵਾਂ, ਤੇ ਪੂਰਾ ਪੂਰਾ ਹਿੱਸਾ ਦੇ।
ਮੈਂ ਤੈਨੂੰ ਪਿਆਰ ਨਾਲ ਸਮਝਾਉਣ ਡਿਆ ਈ ਅਜੇ, ਤੇ ਤੂੰ ਲੱਗਦਾ ਪਿਆਰ ਨਾਲ ਨਹੀਂ ਸਮਝਣੀ ਗੱਲ। ਤੈਨੂੰ ਮੈਂ ਕਹਿਣਾ ਚੁੱਪ ਕਰਕੇ ਬਹਿ, ਕੋਈ ਨਹੀਂ ਤੈਨੂੰ ਬੰਬੇ ਵੀ ਘੱਲ ਦਾਂਗੇ।
ਮੈਨੂੰ ਨੀ ਪਤਾ, ਮੈਂ ਹੁਣੇ ਹੀ ਜਾਣਾ ਉੱਥੇ ਤੇ ਮੈਨੂੰ ਉਡੀਕਣ ਡੇ ਆ ਡਾਇਰੈਕਟਰ ਕਿਹੜੇ ਕਿਹੜੇ ਡਏ ਹੋਣੇ, ਹੀਰੋਇਨਾਂ ਵੀ ਡਈਆਂ ਹੋਣੀਆਂ। ਤੈਨੂੰ ਪਤਾ ਵਾ ਜਦੋਂ ਧਰਮਿੰਦਰ ਅੰਕਲ ਗਿਆ ਸੀ ਨਾ ਬੰਬੇ, ਗੁਰਦਾਸਪੁਰ ਪਿੰਡ 'ਚ ਉੱਠ ਕੇ ਗਿਆ ਸੀ।
ਹਾਂ, ਪਹਿਲਾਂ ਤੇ ਮੈਨੂੰ ਇਹ ਦੱਸ ਵੀ ਧਰਮਿੰਦਰ ਅੰਕਲ ਤੇਰਾ ਕਿਹੜੇ ਬੰਨੇ ਅੰਕਲ, ਕਿੱਡਾ ਬੁਰਾ ਲੱਗਾ ਤੇਰੇ ਮੂੰਹ ਧਰਮਿੰਦਰ ਅੰਕਲ।
ਸਾਡੀਆਂ ਐਕਟਰਾਂ ਦੀਆਂ ਨਾ ਰਿਸ਼ਤੇਦਾਰੀਆਂ ਹੁੰਦੀਆਂ ਵਾ ਏਦਾਂ ਨਿੱਕੀਆਂ ਨਿੱਕੀਆਂ।
ਕਿੱਡਾ ਕੁ ਤੂੰ ਐਕਟਰ ਬਣ ਗਿਆ ਵਾ, ਜਿਹੜੀਆਂ ਤੇਰੀਆਂ ਰਿਸ਼ਤੇਦਾਰੀਆਂ ਉੱਧਰ ਆ। ਮੈਨੂੰ ਤਾਂ ਲੱਗਦਾ ਕਿਸੇ ਨੇ ਤੇਰਾ ਦਿਮਾਗ 'ਚ ਉੱਦਾਂ ਤੇਰੇ ਕੋਈ ਧੂਲਤਾ ਕਿਸੇ ਨੇ ਤੇਰੇ ਉੱਤੇ, ਲੱਗਦਾ ਫਿਲਮੀ ਭੂਤ ਤੇਰਾ ਕੱਢਣਾ ਹੀ ਪੈਣਾ ਵਾ।
ਮੈਨੂੰ ਡਰਾਵੇ ਜੇ ਨਾ ਦੇ, ਐਵੇਂ ਕੱਢਣਾ ਪੈਣਾ ਵਾ। ਮੈਨੂੰ ਨੀ ਪਤਾ, ਮੈਨੂੰ ਮੇਰਾ ਹਿੱਸਾ ਦੇ ਤੇ ਮੈਂ ਜਾਵਾਂ। ਆਪ ਵੀ ਕੁਛ ਕਰ ਲਿਆ ਕਰ, ਨਿਆਣਿਆਂ ਨੂੰ ਇੱਥੇ ਗਾਲਾਂ ਦਿੰਦਾ ਰਹਿਣਾ ਬੈਠਾ, ਕਦੀ ਆਹ ਕਰ ਦੋ ਕਦੀ ਉਹ ਕਰ ਦੋ।
ਹਾਂ,
ਤੂੰ ਮੈਨੂੰ ਜਾਣ ਦੇ, ਮੇਰਾ ਹਿਸਾਬ ਕਰ ਤੇ ਮੈਂ ਜਾਵਾਂ।
ਉਹ ਲਿਆਈ ਓ ਇੱਕ ਮਿੰਟ ਡਾਂਗ ਇਧਰੋਂ ਸ਼ੇਰੂ, ਡਾਂਗ ਲਿਆ ਫੜ ਕੇ ਜਰਾ ਕੁ।
ਡਾਂਗ ਕਰਨੀ ਆ।
ਤੈਨੂੰ ਕਰਮਾ ਮਿਣ ਕੇ ਨਾ ਦਵਾਂ ਹੁਣ ਮੈਂ ਸਾਰਾ ਆਹ ਹਿੱਸੇ ਤਾਂ ਦੀ ਵੰਡਾਂਗੇ ਆਪਾਂ।
ਕੋਈ ਨਹੀਂ, ਜਦੋਂ ਮੈਂ ਉੱਥੋਂ ਆਉਂਗਾ ਉਦੋਂ ਕਰਮਾਂ ਨਾਲ ਵੰਡ ਲਾਂਗੇ, ਬੰਬੇ ਦਾ ਕਿਰਾਇਆ ਤੇ ਦੇ ਹੁਣ।
ਹੁਣ ਤੂੰ ਮੈਨੂੰ ਇਹ ਗੱਲ ਦੱਸ, ਡਾਂਗ ਆ ਚੱਲੀ ਓ ਤੇ ਤੂੰ ਦੱਸ ਹੁਣ ਕਿੱਦਾਂ ਕਰਨੀ ਆ,
ਉਹ ਨਹੀਂ ਨਹੀਂ, ਡਾਂਗ ਡੂੰਗ ਨਾ ਲਿਆਈ,
ਕੀ ਕਰਨਾ ਫਿਰ ਹੁਣ?
ਫੇਰ ਮੈਂ ਹੁਣ ਮੰਨ ਹੀ ਜਾਣਾ ਤੇ।
ਬਸ ਆ ਮੇਰਾ ਵੀਰ ਹੈਂ, ਆਹ ਤੇ ਗੱਲ ਹੋਈ ਨਾ। ਕੋਈ ਨਹੀਂ ਬੰਬੇ ਵੀ ਜਾਵਾਂਗੇ ਆਪਾਂ।
ਪਾਪਾ ਵੀ ਏਦਾਂ ਕਰਦਾ ਏ ਤੇ ਤੂੰ ਵੀ ਏਦਾਂ ਕਰਦਾ ਵਾ। ਉਹ ਕਿੱਥੇ ਮੇਰੀ ਦਾਤੀ ਬੱਲੀ ਨਾ ਮੇਰੀ ਦੰਦ ਆਇਓ ਮੇਰੀ ਬੱਲੀ ਆ।